ਜੰਮੂ ਕਸ਼ਮੀਰ ਉਸ ਨੂੰ ਦੇਣ ਲਈ ਅੰਗਰੇਜ਼ਾਂ ਅੱਗੇ ਤਰਲੇ ਮਿੰਨਤਾਂ ਕੀਤੀਆਂ, ਜੋ ਉਸ ਦਾ ਜੱਦੀ ਇਲਾਕਾ ਸੀ। ਅੰਗਰੇਜ਼ਾਂ ਨੇ ਉਸ ਤੋਂ ਜੰਮੂ ਕਸ਼ਮੀਰ ਦੇ ਬਦਲੇ ਦਸ ਲੱਖ ਪਾਉਂਡ ਦੀ ਰਕਮ ਦੀ ਮੰਗ ਕੀਤੀ, ਜਿਸ ਨੂੰ ਬਾਅਦ ਵਿੱਚ ਘੱਟ ਕਰਕੇ ਢਾਈ ਲੱਖ ਪਾਉਂਡ ਹੀ ਕਰ ਦਿੱਤਾ ਗਿਆ। ਇਤਿਹਾਸਕਾਰ ਲਿਖਦੇ ਹਨ ਕਿ ਗੁਲਾਬ ਸਿੰਘ ਡੋਗਰੇ ਨੇ ਲਾਹੌਰ ਦਰਬਾਰ ਦੇ ਲੁੱਟੇ ਹੋਏ ਖਜ਼ਾਨੇ ਵਿੱਚੋਂ ਹੀ ਅੰਗਰੇਜ਼ਾਂ ਨੂੰ ਉਕਤ ਪੈਸਾ ਦਿੱਤਾ ਅਤੇ ਜੰਮੂ ਕਸ਼ਮੀਰ ਦਾ ਆਜ਼ਾਦ ਬਾਦਸ਼ਾਹ ਬਣ ਬੈਠਾ। ਸੋਲਾਂ ਮਾਰਚ ਅਠਾਰਾਂ ਸੌ ਛਿਆਲੀ ਈਸਵੀ ਨੂੰ ਅੰਮ੍ਰਿਤਸਰ ਵਿਖੇ ਹੋਏ ਇੱਕ ਸਮਾਗਮ ਦੇ ਦੌਰਾਨ ਅੰਗਰੇਜ਼ਾਂ ਨੇ ਗੁਲਾਬ ਸਿੰਘ ਨੂੰ ਜੰਮੂ ਕਸ਼ਮੀਰ ਦਾ ਰਾਜਾ ਐਲਾਨ ਦਿੱਤਾ। ਇਸ ਆਖਰੀ ਡੋਗਰੇ ਗੱਦਾਰ ਦੀ ਕਿਸਮਤ ਨੇ ਇਸ ਦਾ ਪੂਰਾ ਸਾਥ ਦਿੱਤਾ। ਗੁਲਾਬ ਸਿੰਘ ਡੋਗਰਾ ਜਿਸ ਖਾਲਸਾ ਦਰਬਾਰ ਦਾ ਪ੍ਰਧਾਨ ਮੰਤਰੀ ਬਣਨ ਲਈ ਪੂਰੀ ਜ਼ਿੰਦਗੀ ਜੱਦੋ-ਜਹਿਦ ਕਰਦਾ ਰਿਹਾ, ਉਸੇ ਦਰਬਾਰ ਦੇ ਖਜ਼ਾਨੇ ਨੇ ਉਸ ਨੂੰ ਬਾਦਸ਼ਾਹ ਦਾ ਖਿਤਾਬ ਦਿਵਾ ਦਿੱਤਾ। ਇਤਿਹਾਸਕਾਰ ਲਿਖਦੇ ਹਨ ਕਿ ਗੁਲਾਬ ਸਿੰਘ ਡੋਗਰੇ ਵੱਲੋਂ ਅੰਗਰੇਜ਼ਾਂ ਨੂੰ ਸੱਤਰ ਲੱਖ ਰੁਪਏ ਦੀ ਵੱਡੀ ਰਕਮ ਦਿੱਤੀ ਗਈ। ਇੰਨੀ ਵੱਡੀ ਰਕਮ ਉਸ ਵੇਲੇ ਲਾਹੌਰ ਦਰਬਾਰ ਵੀ ਅਦਾ ਨਹੀਂ ਸੀ ਕਰ ਸਕਿਆ, ਪਰੰਤੂ ਲਾਹੌਰ ਦਰਬਾਰ ਦੀ ਲੁੱਟੀ ਹੋਈ ਇਹ ਰਾਸ਼ੀ ਗੁਲਾਬ ਸਿੰਘ ਡੋਗਰੇ ਨੂੰ ਜੰਮੂ ਦੇ ਤਖਤ ਤੇ ਬਿਠਾ ਗਈ। ਇਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਤੱਕ ਗੁਲਾਬ ਸਿੰਘ ਡੋਗਰੇ ਦੀਆਂ ਕਈ ਪੀੜ੍ਹੀਆਂ ਨੇ ਜੰਮੂ ਤੇ ਰਾਜ ਕੀਤਾ।